ਨਾਨਕ ਗੁਰ ਕੀਨੋ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਵੀ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਤਰਾਨਵੇਂ ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਸ਼ਬਦ ਵਿੱਚੋਂ ਪੰਕਤੀਆਂ ਪੜ੍ਹੀਆਂ ਜੋ ਕੱਲ੍ਹ ਰਹਿੰਦੀਆਂ ਸੀ। ਇੱਥੇ ਮਹਾਰਾਜ ਨੇ ਦੱਸਿਆ, ਆਰਤੀ ਕੀਰਤਨ ਸਦਾ ਆਨੰਦ, ਮਹਿਮਾ ਸੁੰਦਰ ਸਦਾ ਬੇਅੰਤ। ਜਿੱਥੇ ਉਸ ਦੀ ਸਦਾ ਆਨੰਦ ਦੇਣ ਵਾਲੀ ਸਿਫਤ ਸਲਾਹ ਹੋ ਰਹੀ ਹੈ, ਇਹ ਸਿਫਤ ਸਲਾਹ ਉਸ ਦੀ ਆਰਤੀ ਹੈ। ਥਾਲੀਆਂ ਘੁਮਾਉਣੀਆਂ ਆਰਤੀ ਨਹੀਂ, ਕਿਉਂਕਿ ਤੇ ਐਡਾ ਵੱਡਾ ਵਿਰਾਟ ਹੈ ਅਕਾਲ ਪੁਰਖ ਵਾਹਿਗੁਰੂ, ਤੇ ਉਹਦੀ ਵੱਡੀ ਵਿਰਾਟ ਹੀ ਆਰਤੀ ਹੋ ਰਹੀ ਹੈ। ਤੇ ਮਹਾਰਾਜ ਕਹਿੰਦੇ ਜੇ ਤੂੰ ਮਨੁੱਖ ਆਰਤੀ ਕਰਨੀ ਆ ਤਾਂ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰ। ਜਿੱਥੇ ਉਸ ਦੀ ਸਿਫਤ ਸਲਾਹ ਹੁੰਦੀ ਹੈ, ਮਹਾਰਾਜ ਕਹਿੰਦੇ ਇਹ ਸਿਫਤ ਸਲਾਹ ਉਸ ਦੀ ਆਰਤੀ ਹੈ ਅਕਾਲ ਪੁਰਖ ਵਾਹਿਗੁਰੂ ਦੀ। ਮਹਿਮਾ ਸੁੰਦਰ ਸਦਾ ਬੇਅੰਤ, ਉਸ ਬੇਅੰਤ ਤੇ ਸੁੰਦਰ ਹਰ ਸਾਲਗ੍ਰਾਮ ਦੀ ਸਦਾ ਮਹਿਮਾ ਹੋ ਰਹੀ ਹੈ, ਸਦਾ ਹੀ ਹੋ ਰਹੀ ਹੈ। ਇਹ ਵੀ ਕਹਿਤਾ ਮਹਾਰਾਜ ਨੇ ਇੱਥੇ ਵੀ ਸਦਾ ਹੀ ਹੋ ਰਹੀ ਹੈ। ਜੋ ਕੁਦਰਤ ਦੇ ਨਿਯਮ ਵਿੱਚ ਸਿਸਟਮ ਚੱਲ ਰਿਹਾ ਤੇ ਉਹਦੀ ਸਦਾ ਹੀ ਮਹਿਮਾ ਹੋ ਰਹੀ ਹੈ। ਜਿਸੇ ਪ੍ਰਾਪਤ ਤਿਸ ਹੀ ਲਹਿਣਾ। ਪਰ ਹੇ ਪੰਡਤ, ਪੰਡਤ ਨੂੰ ਸੰਬੋਧਨ ਕਰਕੇ ਮਹਾਰਾਜ ਨੇ ਦੱਸਿਆ ਵੀ ਤੂੰ ਆਰਤੀਆਂ ਉਤਾਰਦਾ ਨਾ, ਥਾਲੀਆਂ ਘੁਮਾਉਣਾ ਦੀਵੇ ਜੇ ਜਗਾ ਕੇ, ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਤਾਂ ਸਿਫਤ ਸਲਾਹ ਹੋ ਰਹੀ ਹੈ, ਉਹਦੀ ਆਰਤੀ ਹੋ ਰਹੀ ਹੈ। ਪਰ ਹੇ ਪੰਡਤ, ਜਿਸ ਮਨੁੱਖ ਦੇ ਭਾਗਾਂ ਵਿੱਚ ਉਸ ਹਰ ਸਾਲਗ੍ਰਾਮ ਦੀ ਪ੍ਰਾਪਤੀ ਲਿਖੀ ਹੈ, ਉਸੇ ਨੂੰ ਉਹ ਮਿਲਦਾ ਹੈ। ਸੰਤ ਚਰਨ ਉਹ ਆਇਓ ਸਰਨਾ। ਉਹ ਮਨੁੱਖ ਸੰਤਾਂ ਦੀ ਚਰਨੀ ਲੱਗਦਾ ਹੈ, ਉਹ ਸੰਤਾਂ ਦੀ ਸ਼ਰਨ ਪਿਆ ਰਹਿੰਦਾ ਹੈ। ਸੰਤ ਕਿਹੜੇ ਨੇ? ਗੁਰੂ ਦੇ ਗੁਣ ਗਾਉਂਦਾ ਰਹਿੰਦਾ, ਗੁਰੂ ਦੇ ਗੁਰੂ ਦੇ ਬਚਨਾਂ ਦੀ ਕਮਾਈ ਕਰਦਾ। ਗੁਰੂ ਦੇ ਬਚਨਾਂ ਦੀ ਕਮਾਈ ਕਰਨੀ ਕਿਵੇਂ ਹੁੰਦੀ ਹੈ ਭਾਈ? ਗੁਰੂ ਦੇ ਬਚਨਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ। ਵੀ ਜੋ ਗੁਰ ਕਹੇ ਸੋਈ ਭਲ ਮਾਨੇ, ਵੀ ਜੋ ਗੁਰੂ ਕਹਿੰਦਾ ਭਲਾ ਕਰਕੇ ਮੰਨੇ ਗੁਰੂ ਦਾ ਸਿੱਖ ਪਿਆਰਾ। ਇਹ ਸੰਤਾਂ ਦੀ ਚਰਨੀ ਸ਼ਰਨਾਂ ਵਿੱਚ ਰਹਿਣਾ ਹੈ।
ਅੱਗੇ ਮਹਾਰਾਜ ਕਹਿੰਦੇ ਨੇ, ਹਾਥ ਚੜਿਓ ਹਰ ਸਾਲਗਰਾਮ, ਕਹੋ ਨਾਨਕ ਗੁਰ ਕੀਨੋ ਦਾਨ। ਉਸ ਮਨੁੱਖ ਨੂੰ ਹਰ ਸਾਲਗਰਾਮ ਮਿਲ ਪੈਂਦਾ ਹੈ। ਗੁਰੂ ਜੀ ਕਹਿੰਦੇ ਹਨ, ਜਿਸ ਨੂੰ ਗੁਰੂ ਨੇ ਨਾਮ ਦੀ ਦਾਤ ਬਖਸ਼ੀ। ਆਸਾ ਮਹੱਲਾ ਪੰਜਵਾਂ ਪੰਚ ਪਦਾ। ਜਹ ਬੈ ਜਹ ਪੈਂਡੇ ਲੂਟੀ ਪਨਹਾਰੀ, ਸੋ ਮਾਰਗ ਸੰਤਨ ਦੂਰਾਰੀ। ਹੇ ਭਾਈ, ਵਿਕਾਰਾਂ ਵਿੱਚ ਫਸੀ ਹੋਈ ਜੀਵ ਇਸਤਰੀ ਜਿਸ ਜੀਵ ਜੀਵਨ ਰਸਤੇ ਵਿੱਚ ਆਤਮਿਕ ਜੀਵਨ ਦੀ ਰਾਸ ਪੂੰਜੀ ਲੁਟਾ ਬੈਠਦੀ ਹੈ, ਉਹ ਰਸਤਾ ਸੰਤ ਜਨਾਂ ਤੋਂ ਦੁਰੇਡਾ ਰਹਿ ਜਾਂਦਾ ਹੈ। ਵੀ ਸੰਤ ਜਨ ਉਹ ਰਸਤੇ ਤੋਂ ਬਹੁਤ ਦੂਰ ਹੁੰਦੇ ਨੇ, ਉਸ ਰਸਤੇ ਨਹੀਂ ਪੈਂਦੇ ਗੁਰੂ ਦੇ ਪਿਆਰੇ। ਕਿਹੜੇ ਰਸਤੇ? ਜਿਹੜਾ ਦੱਸਿਆ ਮਹਾਰਾਜ ਨੇ ਵੀ ਵਿਕਾਰਾਂ ਵਿੱਚ ਫਸੀ ਹੋਈ ਜੀਵ ਇਸਤਰੀ ਜਿਸ ਜੀਵਨ ਰਸਤੇ ਵਿੱਚ ਆਤਮਿਕ ਜੀਵਨ ਦੀ ਰਾਸ ਪੂੰਜੀ ਲੁਟਾ ਬੈਠਦੀ ਹੈ। ਰੱਬ ਦੇ ਪਿਆਰੇ ਉਸ ਰਸਤੇ ਨਹੀਂ ਜਾਂਦੇ, ਉਸ ਉਹ ਰਸਤਾ ਤਾਂ ਬਹੁਤ ਦੂਰ ਉਹਨਾਂ ਤੋਂ। ਅੱਗੇ ਮਾਰ ਅੱਗੇ ਦੱਸਦੇ ਨੇ ਮਹਾਰਾਜ, ਸੋ ਮਾਰਗ ਸੰਤਨ ਦੂਰਾਰੀ, ਉਹ ਰਸਤਾ ਸੰਤ ਜਨਾਂ ਤੋਂ ਦਰੇਡਾ ਰਹਿ ਜਾਂਦਾ ਹੈ। ਸਤਿਗੁਰ ਪੂਰੇ ਸੱਚ ਕਹਿਆ, ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਿਹਾ। ਮਹਾਰਾਜ ਨੇ ਸਮਝਾਉਣਾ ਕੀਤਾ, ਹੇ ਪ੍ਰਭੂ, ਪੂਰੇ ਗੁਰੂ ਨੇ ਜਿਸ ਮਨੁੱਖ ਨੂੰ ਤੇਰਾ ਸਦਾ ਥਿਰ ਨਾਮ ਉਪਦੇਸ਼ ਦੇ ਦਿੱਤਾ, ਤੇ ਜਮਦੂਤਾਂ ਜਮਦੂਤਾਂ ਆਤਮਿਕ ਮੌਤ ਵਾਲਾ ਰਸਤਾ ਉਸ ਮਨੁੱਖ ਤੋਂ ਦੂਰ ਪਰੇ ਰਹਿ ਜਾਂਦਾ ਹੈ। ਉਸ ਨੂੰ ਤੇਰੇ ਨਾਮ ਦੀ ਬਰਕਤ ਨਾਲ ਜੀਵਨ ਸਫ਼ਰ ਵਿੱਚ ਖੁੱਲ੍ਹਾ ਰਸਤਾ ਲੱਭ ਪੈਂਦਾ ਹੈ। ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਿਹਾ। ਇਹਦਾ ਭਾਵ ਇਹ ਦੱਸਿਆ ਮਹਾਰਾਜ ਨੇ ਵੀ ਆਤਮਿਕ ਮੌਤ ਵਾਲਾ ਰਸਤਾ ਉਸ ਮਨੁੱਖ ਤੋਂ ਦੂਰ ਪਰੇ ਰਹਿ ਜਾਂਦਾ ਹੈ, ਜਿਸ ਨੂੰ ਤੇਰੇ ਨਾਮ ਦੀ ਬਰਕਤ ਨਾਲ ਜੀਵਨ ਸਫ਼ਰ ਵਿੱਚ ਖੁੱਲ੍ਹਾ ਰਸਤਾ ਲੱਭ ਪੈਂਦਾ ਹੈ। ਰਹਾਉ। ਜਹ ਲਾਲਚ ਜਾ ਗਾਤੀ ਘਾਟ, ਜਹ ਲਾਲਚ ਜਾ ਗਾਤੀ ਘਾਟ, ਦੂਰ ਰਹੀ ਉਹ ਜਨ ਤੇ ਬਾਟ। ਹੇ ਭਾਈ, ਜਿੱਥੇ ਲਾਲਚੀ ਮਸੂਲੀਆਂ ਦਾ ਪੱਤਣ ਹੈ, ਜਿੱਥੇ ਜਮ ਮਸੂਲੀਏ ਕੀਤੇ ਮੰਦ ਕਰਮਾਂ ਬਾਰੇ ਤਾੜਨਾ ਕਰਦੇ ਹਨ ਤੇ ਦੂਰ ਰਹੀ ਉਹ ਜਨ ਤੇ ਵਾਟ, ਉਹ ਰਸਤਾ ਸੰਤ ਜਨਾਂ ਤੋਂ ਦੂਰ ਪਰੇ ਰਹਿ ਜਾਂਦਾ ਹੈ, ਬਹੁਤ ਦੂਰ। ਜਹ ਜਹ ਅਵਟੇ ਬਹੁਤ ਘਨ ਸਾਥ, ਪਾਰ ਬ੍ਰਹਮ ਕੇ ਸੰਗੀ ਸਾਧ। ਹੇ ਭਾਈ, ਜਿਸ ਜੀਵਨ ਸਫ਼ਰ ਵਿੱਚ ਮਾਇਆ ਬੇੜੇ ਜੀਵਾਂ ਦੇ ਅਨੇਕਾਂ ਹੀ ਗਾਫਲੇ ਕੀਤੇ ਮੰਦ ਕਰਮਾਂ ਦੇ ਕਾਰਨ ਦੁਖੀ ਹੁੰਦੇ ਰਹਿੰਦੇ ਹਨ, ਤੇ ਪਾਰ ਬ੍ਰਹਮ ਕੇ ਸੰਗੀ ਸਾਧ ਗੁਰਮੁਖ ਮਨੁੱਖ ਉਸ ਸਫ਼ਰ ਵਿੱਚ ਪਰਮਾਤਮਾ ਦੇ ਸਤਸੰਗੀ ਬਣੇ ਰਹਿੰਦੇ ਹਨ। ਇਸ ਕਰਕੇ ਗੁਰਮੁਖਾਂ ਨੂੰ ਕੋਈ ਦੁੱਖ ਨਹੀਂ ਪਾਉਂਦਾ। ਉਹ ਆਪਾਂ ਇਤਿਹਾਸ ਵੱਲੀ ਜਦੋਂ ਆਪਾਂ ਧਿਆਨ ਇਤਿਹਾਸ ਵੱਲੀ ਧਿਆਨ ਮਾਰਦੇ ਹਾਂ ਤੇ ਆਪਾਂ ਨੂੰ ਸਪਸ਼ਟ ਹੋ ਜਾਂਦਾ ਵੀ ਜਿਹੜੇ ਗੁਰਮੁਖ ਨੇ ਗੁਰੂ ਦੇ ਕਹੇ ਅਨੁਸਾਰ ਚੱਲਦੇ ਨੇ, ਗੁਰੂ ਦੇ ਕਹਿਣੇ ਵਿੱਚ ਨੇ, ਗੁਰੂ ਨੂੰ ਗੁਰੂ ਦੇ ਸਨਮੁਖ ਰਹਿੰਦੇ ਨੇ, ਤੇ ਉਹ ਫਿਰ ਕਿਸੇ ਵੀ ਕਿਸਮ ਦੀ ਤਕਲੀਫ ਨਹੀਂ ਮੰਨਦੇ, ਉਹਨਾਂ ਨੂੰ ਕਿਸੇ ਵੀ ਕਿਸਮ ਦਾ ਦੁੱਖ ਨਹੀਂ ਪਾਉਂਦਾ। ਭਾਵੇਂ ਚਰਖੜੀਆਂ 'ਤੇ ਚੜ੍ਹ ਕੇ ਤੂੰਬਾ ਤੂੰਬਾ ਕਰਕੇ ਅਡਾਤੀਆਂ ਅਡਾਤੀਆਂ ਦੇਹਾਂ ਇਹ ਜ਼ਾਲਮਾਂ ਨੇ, ਭਾਵੇਂ ਖੋਪਰ ਤੋੜ ਤੇ, ਭਾਵੇਂ ਬੰਦ ਬੰਦ ਕੱਟ ਤੇ, ਭਾਵੇਂ ਰੂੰ ਵਿੱਚ ਲਪੇਟ ਕੇ ਸਾੜ ਤੇ, ਤੱਤੀਆਂ ਤਵੀਆਂ 'ਤੇ ਬਿਠਾ ਤੇ, ਦੇਗਾਂ ਵਿੱਚ ਬਾਲ ਤੇ, ਆਰਿਆਂ ਨਾਲ ਚੀਰ ਤੇ, ਫਿਰ ਉਹ ਗੁਰਮੁਖ ਪਿਆਰਿਆਂ ਨੂੰ ਕੋਈ ਦੁੱਖ ਨਹੀਂ ਪਾਉਂਦਾ। ਇਹ ਨਹੀਂ ਹੈ ਵੀ ਸਰੀਰਕ ਤਕਲੀਫ ਨਹੀਂ, ਮਨ ਨੂੰ ਦੁੱਖ ਨਹੀਂ ਲੱਗਿਆ ਵੀ ਕੋਈ ਨਾ ਕੱਟ ਦੇ ਬੰਦ ਬੰਦ ਚੀਰ ਦੇ ਤੂੰ ਆਰੇ ਨਾਲ, ਭਾਵੇਂ ਬੱਚਿਆਂ ਦੇ ਟੁਕੜੇ ਕਰ ਕਰਕੇ ਝੋਲੀਆਂ ਵਿੱਚ ਪਾਤੇ, ਪਰ ਗੁਰਮੁਖ ਪਿਆਰੇ ਸਿੰਘ ਸਿੰਘਣੀਆਂ ਸਿਦਕੋਂ ਨਹੀਂ ਡੋਲੇ। ਇਹ ਆ ਵੀ ਦੁੱਖ ਨਹੀਂ ਪਾਉਂਦਾ, ਜਦੋਂ ਸਿਦਕ ਤੋਂ ਨਹੀਂ ਡੋਲਦਾ ਉਹਨੂੰ ਦੁੱਖ ਨਹੀਂ ਪੋਇਆ, ਦੁੱਖ ਉਹਨੂੰ ਦੁਖੀ ਨਹੀਂ ਕਰ ਸਕਿਆ, ਕਿਉਂਕਿ ਉਹ ਗੁਰੂ ਦੇ ਸਨਮੁਖ ਰਿਹਾ। ਸਰੀਰ ਕਰਕੇ ਕਸ਼ਟ ਤਕਲੀਫ ਤਾਂ ਹੋਣੀ ਆ, ਇਹ ਤਾਂ ਨਹੀਂ ਹੈ ਵੀ ਨਾ ਹੋਵੇ ਤਕਲੀਫ, ਪਰ ਮਨ ਨੂੰ ਤਕਲੀਫ ਨਹੀਂ ਲੱਗੀ ਇਹਨਾਂ ਦੇ ਗੁਰਮੁਖ ਪਿਆਰਿਆਂ ਦੇ। ਅੱਗੇ ਮਹਾਰਾਜ ਦੱਸਦੇ ਨੇ, ਚਿੱਤਰ ਗੁਪਤ ਜਬ ਲਿਖਤੇ ਲੇਖਾ, ਭਗਤ ਜਨਾਂ ਕੋ ਦ੍ਰਿਸ਼ਟ ਨ ਪੇਖਾ। ਜਿਹੜੇ ਕਹਿੰਦੇ ਨੇ ਗੁਰਬਾਣੀ ਨਹੀਂ ਮੰਨਦੀ ਵੀ ਕੋਈ ਚਿੱਤਰ ਗੁਪਤ ਲੇਖਾ ਲਿਖਦਾ ਕੋਈ, ਲੇਖਾ ਤਾਂ ਕਰ ਕਰ ਕਰਨਾ ਲਿਖ ਲੈ ਜਾਓ, ਲੇਖਾ ਤਾਂ ਮਨੁੱਖ ਆਪਣੇ ਕਰਮਾਂ ਦਾ ਆਪ ਲਿਖਦਾ ਹੈ, ਚੰਗੇ ਮੰਦੇ ਕਰਮਾਂ ਦਾ। ਗੁਰਬਾਣੀ ਅਮਾਨਤਾ ਨਹੀਂ ਦਿੰਦੀ ਵੀ ਚਿੱਤਰਗੁਪਤ ਹੈ ਕੋਈ, ਪਰ ਜੋ ਪ੍ਰਚਲਿਤ ਗੱਲ ਆ ਉਹ ਦੱਸ ਰਹੇ ਨੇ ਸਤਿਗੁਰੂ ਇੱਥੇ। ਚਿੱਤਰਗੁਪਤ ਜਬ ਲਿਖਤੇ ਲੇਖਾ, ਭਗਤ ਜਨਾਂ ਕੋ ਦ੍ਰਿਸ਼ਟ ਨ ਪੇਖਾ।
ਕਹਿੰਦੇ ਨੇ ਲੋਕ ਵੀ ਹੇ ਭਾਈ, ਮਾਇਆ ਬੇੜੇ ਜੀਵ ਦੇ ਕੀਤੇ ਕਰਮਾਂ ਦਾ ਲੇਖਾ ਲਿਖਣ ਵਾਲੇ ਚਿੱਤਰਗੁਪਤ ਸਭ ਜੀਵਾਂ ਤੇ ਸਭ ਜੀਵਾਂ ਦੇ ਕੀਤੇ ਕਰਮਾਂ ਦਾ ਹਿਸਾਬ ਲਿਖਦੇ ਰਹਿੰਦੇ ਹਨ। ਤੇ ਹੁਣ ਇੱਥੇ ਅਗਲੀ ਗੱਲ ਕਿਹੜੀ ਆ ਸਮਝਣੀ ਆਪਾਂ? ਭਗਤ ਜਨਾਂ ਕੋ ਦ੍ਰਿਸ਼ਟ ਨ ਪੇਖਾ, ਪਰ ਪ੍ਰਮਾਤਮਾ ਦੀ ਭਗਤੀ ਕਰਨ ਵਾਲਿਆਂ ਬੰਦਿਆਂ ਵੱਲ ਉਹ ਅੱਖ ਪੁੱਟ ਕੇ ਵੀ ਨਹੀਂ ਤੱਕ ਸਕਦੇ। ਚਿੱਤਰਗੁਪਤ ਜਿਹੜੇ ਦੁਨੀਆ ਮੰਨਦੀ ਆ ਨਾ ਵੀ ਚਿੱਤਰਗੁਪਤ ਲੇਖਾ ਲਿਖਦੇ ਆ, ਤੇ ਇੱਥੇ ਗੁਰਬਾਣੀ 'ਚ ਦੱਸਿਆ ਵਾ ਵੀ ਮਨੁੱਖ ਆਪਣਾ ਲੇਖਾ ਆਪ ਹੀ ਲਿਖਦਾ। ਜਪਜੀ ਸਾਹਿਬ ਦੀ ਬਾਣੀ ਵਿੱਚ ਕਰ ਕਰ ਕਰਨਾ ਲਿਖ ਲੈ ਜਾਓ, ਵੀ ਆਪਣੇ ਕੰਮੇ ਮੰਦੇ ਕੰਮੇ ਕਰਮ ਕਰਕੇ, ਮੰਦੇ ਚੰਗੇ ਕਰਮ ਕਰਕੇ ਇਨਸਾਨ ਆਪਣੇ ਲੇਖ ਆਪ ਹੀ ਲਿਖਦਾ ਹੈ। ਚੰਗਿਆਂ ਮਾੜਿਆਂ ਕਰਮਾਂ ਦੀ ਫਾਈਲ ਬਣ ਜਾਂਦੀ ਆ ਅੰਦਰੇ ਅੰਦਰ ਹੀ, ਫਿਰ ਉਹਦਾ ਹਿਸਾਬ ਕਿਤਾਬ ਹੁੰਦਾ। ਤੇ ਪਾ ਮਹਾਰਾਜ ਨੇ ਦੱਸਿਆ ਵੀ ਜਿਹੜੇ ਪਰਮਾਤਮਾ ਦੀ ਭਗਤੀ ਕਰਨ ਵਾਲੇ ਬੰਦਿਆਂ ਵੱਲ ਉਹ ਅੱਖ ਪੁੱਟ ਕੇ ਵੀ ਨਹੀਂ ਤੱਕ ਸਕਦੇ ਚਿੱਤਰਗੁਪਤ, ਉਹਦਾ ਕੀ ਲੇਖਾ ਲਿਖ ਲੈਣਗੇ? ਉਹ ਤਾਂ ਰੱਬ ਦੇ ਪਿਆਰੇ ਰੱਬ ਨਾਲ ਜੁੜੇ ਹੋਏ ਆ, ਨਾ ਉਹ ਮੰਨਦੇ ਆ ਚਿੱਤਰਗੁਪਤਾਂ ਨੂੰ। ਅੱਗੇ ਦੱਸਦੇ ਨੇ, ਕਹੋ ਨਾਨਕ ਜਿਸ ਸਤਿਗੁਰ ਪੂਰਾ। ਆਖਰੀ ਬੰਦ ਸ਼ਬਦ ਦੱਸਦਾ ਮਹਾਰਾਜ ਨੇ, ਨਾਨਕ ਜੀ ਆਖਦਾ ਹੈ ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਚਿੱਤਰਗੁਪਤ ਉਹਦਾ ਨਹੀਂ ਲੇਖਾ ਲਿਖ ਸਕਦੇ ਨਾ। ਕੀ ਲੇਖਾ ਲਿਖ ਲੂ ਹੁਣ ਚਿੱਤਰਗੁਪਤ? ਬੰਦ ਬੰਦ ਕਟਵਾਉਣ ਵਾਲੇ ਦਾ ਲੇਖਾ ਲਿਖ ਲੂ ਕੋਈ? ਨਾ। ਰੱਬ ਦੇ ਪਿਆਰਿਆਂ ਦੇ, ਗੁਰਮੁਖ ਪਿਆਰਿਆਂ ਦੇ ਨੇੜੇ ਨਹੀਂ ਤੱਕ ਸਕਦਾ, ਅੱਖ ਭਰ ਕੇ ਨਹੀਂ ਝਾਕ ਸਕਦਾ ਚਿੱਤਰਗੁਪਤ ਇਹਨਾਂ ਵੱਲੀ। ਅੱਗੇ ਮਹਾਰਾਜ ਨੇ ਬਾਜੇ ਤਾਂ ਕੇ ਅਨਹਦ ਤੂਰਾ। ਮਹਾਰਾਜ ਨੇ ਸਮਝਾਉਣਾ ਕੀਤਾ, ਜਿਸ ਦੇ ਹਿਰਦੇ ਵਿੱਚ ਸਦਾ ਪ੍ਰਭੂ ਦੀ ਸਿਫਤ ਸਲਾਹ ਦੇ ਇੱਕ ਰਸ ਬਾਜੇ ਵੱਜਦੇ ਰਹਿੰਦੇ ਹਨ, ਇਸ ਵਾਸਤੇ ਉਸ ਨੂੰ ਵਿਕਾਰਾਂ ਦੀ ਪ੍ਰੇਰਨਾ ਸੁਣਾਈ ਨਹੀਂ ਦਿੰਦੀ। ਵਿਕਾਰਾਂ ਦੀ ਪ੍ਰੇਰਨਾ ਸੁਣਾਈ ਹੀ ਨਹੀਂ ਜਾਂਦੀ, ਨਾ ਸੁਣਦੀ ਹੈ। ਆਪਾਂ ਇਹ ਵੀ ਗੱਲ ਆਖਾਂਗੇ ਇੱਥੇ। ਆਸਾ ਮਹੱਲਾ ਪੰਜਵਾਂ ਦੋ ਪਦੇ ਇੱਕ। ਸਾਧੂ ਸੰਗ ਸਖਾਇਓ ਨਾਮ, ਸਰਬ ਮਨੋਰਥ ਪੂਰਨ ਕਾਮ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਗੁਰੂ ਆਪਣੀ ਸੰਗਤ ਵਿੱਚ ਰੱਖ ਕੇ ਪ੍ਰਮਾਤਮਾ ਦਾ ਨਾਮ ਸਿਮਰਨ ਕਰਾਉਂਦਾ ਹੈ ਜਾਂ ਸਿਖਾਉਂਦਾ ਹੈ ਕਹਿ ਲਓ, ਸਰਬ ਮਨੋਰਥ ਪੂਰਨ ਕਾਮ, ਉਹਨਾਂ ਦੇ ਸਾਰੇ ਮਨੋਰਥ, ਸਾਰੇ ਕੰਮ ਸਫਲ ਹੋ ਜਾਂਦੇ ਹਨ। ਕਿਹਨਾਂ ਦੇ? ਜਿਨ੍ਹਾਂ ਮਨੁੱਖਾਂ ਨੂੰ ਗੁਰੂ ਆਪਣੀ ਸੰਗਤ ਵਿੱਚ ਰੱਖ ਕੇ ਪਰਮਾਤਮਾ ਦਾ ਨਾਮ ਸਿਮਰਨ ਸਿਖਾਉਂਦਾ ਹੈ।
ਉਹਨਾਂ ਦੇ ਸਾਰੇ ਮਨੋਰਥ, ਸਾਰੇ ਕੰਮ ਸਫਲ ਹੋ ਜਾਂਦੇ ਹਨ। ਬੁਝ ਗਈ ਤ੍ਰਿਸ਼ਨਾ ਹਰ ਜਸੇ ਅਘਾਨੇ, ਬੁਝ ਗਈ ਤ੍ਰਿਸ਼ਨਾ ਹਰ ਜਸੇ ਅਘਾਨੇ, ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ। ਉਹ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਟਿਕੇ ਰਹਿ ਕੇ ਮਾਇਆ ਵੱਲੋਂ ਰੱਜੇ ਰਹਿੰਦੇ ਹਨ। ਮੋਹ ਮਾਇਆ ਨਹੀਂ ਫਿਰ ਪਾਉਂਦੀ ਉਹਨਾਂ ਨੂੰ, ਮਨੁੱਖਾਂ ਨੂੰ, ਭੈਣਾਂ ਚਾਹੇ ਭਾਈ ਆ। ਜਪ ਜਪ ਜੀਵਾ ਸਾਰੰਗ ਪਾਨੇ। ਹੇ ਭਾਈ, ਮੈਂ ਵੀ ਜਿਉਂ-ਜਿਉਂ ਪਰਮਾਤਮਾ ਦਾ ਨਾਮ ਜਪਦਾ ਹਾਂ, ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੁੰਦਾ ਹੈ। ਕਰਨ ਕਰਾਵਣ ਸਰਨ ਪਰਿਆ, ਕਰਨ ਕਰਾਵਣ ਸਰਨ ਪਰਿਆ, ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜ੍ਹਿਆ। ਮਹਾਰਾਜ ਨੇ ਦੱਸਿਆ, ਜਿਹੜਾ ਵੀ ਮਨੁੱਖ ਗੁਰੂ ਦੀ ਕਿਰਪਾ ਨਾਲ ਉਸ ਪਰਮਾਤਮਾ ਦੀ ਸ਼ਰਨ ਪੈ ਜਾਂਦਾ ਹੈ, ਜੋ ਸਭ ਕੁਛ ਕਰਨ ਤੇ ਸਭ ਕੁਛ ਕਰਾਉਣ ਦੀ ਤਾਕਤ ਵਾਲਾ ਹੈ ਪ੍ਰਭੂ ਪਰਮਾਤਮਾ, ਤੇ ਫਿਰ ਗੁਰੂ ਦੀ ਕਿਰਪਾ ਸਦਕਾ ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜ੍ਹਿਆ। ਮਹਾਰਾਜ ਕਹਿੰਦੇ ਉਹ ਮਨੁੱਖ ਉਹ ਆਤਮਿਕ ਟਿਕਾਣਾ ਲੱਭ ਲੈਂਦਾ ਹੈ ਜਿੱਥੇ ਉਸ ਨੂੰ ਆਤਮਿਕ ਅਡੋਲਤਾ ਮਿਲੀ ਰਹਿੰਦੀ ਹੈ। ਉਸ ਦੇ ਅੰਦਰੋਂ ਮਾਇਆ ਦੇ ਮੋਹ ਦਾ ਹਨੇਰਾ ਦੂਰ ਹੋ ਜਾਂਦਾ ਹੈ ਤੇ ਉਸ ਦੇ ਅੰਦਰ ਮਾਨੋ ਚੰਦ ਚੜ੍ਹ ਪੈਂਦਾ ਹੈ, ਆਤਮਿਕ ਜੀਵਨ ਦੀ ਰੋਸ਼ਨੀ ਹੋ ਜਾਂਦੀ ਹੈ। ਕਿਹਦੇ? ਜਿਹੜਾ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਦਾ ਹੈ, ਗੁਰੂ ਗਿਆਨ ਨਾਲ ਜੁੜਦਾ, ਨਾਮ ਬਾਣੀ ਨਾਲ ਜੁੜਦਾ, ਉਹਨਾਂ ਦੀ ਗੱਲ ਆ ਜੀ ਇਹ। ਨਹੀਂ ਤਾਂ ਅੰਧੀ ਰਈਅਤ ਗਿਆਨ ਵਿਹੂਣੀ ਭਾਹੇ ਭਰੇ ਮਰਦਾਰ। ਮਹਾਰਾਜ ਕਹਿੰਦੇ ਅੰਨ੍ਹੀ ਦੁਨੀਆ, ਗਿਆਨ ਤੋਂ ਅੰਨ੍ਹੀ ਦੁਨੀਆ ਧੂੜ ਧੁੱਪ ਧੱਕੇ ਖਾਂਦੀ ਫਿਰਦੀ ਆ। ਕੋਈ ਕਿੱਧਰ ਨੂੰ ਤੁਰ ਪੈਂਦਾ ਮੂੰਹ ਚੱਕ ਕੇ, ਕੋਈ ਕਿੱਧਰੇ ਨੂੰ ਤੁਰਿਆ ਫਿਰਦਾ, ਕੋਈ ਕਿੱਧਰ ਤੁਰਿਆ ਫਿਰਦਾ। ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ ਮਨੁੱਖ। ਜਿਹੜਾ ਕਿ ਗੁਰਬਾਣੀ ਕਹਿੰਦੀ ਆ ਵੀ ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਈ। ਵੀ ਜਿਹੜੀ ਵੀ ਕੋਈ ਵੀ ਤੂੰ ਪੂਜਾ ਕਰਦਾ ਫਿਰਦਾ ਭਾਈ ਅੰਧ ਵਿਸ਼ਵਾਸੀ ਹੋ ਕੇ, ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਲੈ, ਇਹੀ ਅਸਲ ਵਿੱਚ ਪੂਜਾ। ਤੇ ਨਾਮ ਜਪਣ ਤੋਂ ਬਿਨਾਂ ਕਿਸੇ ਵੀ ਕਿਸਮ ਦੀ ਪੂਜਾ ਸੇਵਾ ਨਹੀਂ ਹੈ। ਗੁਰੂ ਘਰ ਵਿੱਚ ਆਪਾਂ ਸੇਵਾ ਕਰਨੀ ਆ, ਜਿਹੜੀ ਸੰਗਤ ਦੀ ਸੇਵਾ, ਗੁਰੂ ਘਰ ਦੀ ਦੇਖਭਾਲ, ਸਾਂਭ ਸੰਭਾਲ, ਸੰਗਤ ਦੀ ਸਾਂਭ ਸੰਭਾਲ। ਉਹ ਆਪਾਂ ਜਦੋਂ ਧਾਰਮਿਕ ਅਸਥਾਨਾਂ 'ਤੇ ਵੀ ਜਾਂਦੇ ਹਾਂ, ਤਖਤਾਂ 'ਤੇ ਜਾਂਦੇ ਹਾਂ, ਉੱਥੇ ਵੀ ਸੇਵਾ ਹੁੰਦੀ ਹੈ। ਸੰਗਤਾਂ ਦੇਖੋ ਕਰਦੀਆਂ, ਦਿਨ ਰਾਤ ਸੇਵਾ ਹੁੰਦੀ ਹੈ। ਅਤੇ ਜਿਹੜੇ ਨਗਰਾਂ ਵਿੱਚ ਗੁਰਦੁਆਰੇ ਨੇ, ਇਹਨਾਂ ਵਿੱਚ ਵੀ ਆਪਾਂ ਜਦੋਂ ਕੋਈ ਪ੍ਰੋਗਰਾਮ ਹੁੰਦਾ ਆਪਾਂ ਸੇਵਾ ਕਰਦੇ ਹਾਂ, ਸਾਫ਼ ਸਫਾਈ ਵੀ ਕਰਦੇ ਹਾਂ, ਸਾਂਭ ਸੰਭਾਲ ਵੀ ਕਰਦੇ ਹਾਂ, ਪ੍ਰਸ਼ਾਦੇ ਪਾਣੀ ਦੀ ਸੇਵਾ ਵੀ ਚੱਲਦੀ ਹੈ। ਇਹ ਤਾਂ ਕਰਨੀ ਆ। ਅਤੇ ਮਹਾਰਾਜ ਕਹਿੰਦੇ ਨੇ ਅਗਲੇ ਬੰਦ 'ਚ, ਲਾਲ ਜਵੇਹਰ ਭਰੇ ਭੰਡਾਰ, ਤੋਟ ਨ ਆਵੇ ਜਪ ਨਿਰੰਕਾਰ। ਮਹਾਰਾਜ ਕਹਿੰਦੇ ਉੱਚੇ ਆਤਮਿਕ ਜੀਵਨ ਵਾਲੇ ਗੁਣ ਮਾਨੋ ਹੀਰੇ ਜਵਾਹਰ ਹਨ। ਮਨੁੱਖ ਦੇ ਅੰਦਰ ਇਹਨਾਂ ਦੇ ਖਜ਼ਾਨੇ ਭਰੇ ਜਾਂਦੇ ਹਨ, ਭਰ ਜਾਂਦੇ ਹਨ। ਗੁਣਾਂ ਦਾ ਖਜ਼ਾਨਾ ਭਰ ਜਾਂਦਾ ਮਨੁੱਖ ਦੇ ਅੰਦਰ ਜਦੋਂ ਗੁਰਬਾਣੀ ਨਾਮ ਬਾਣੀ ਨਾਲ ਜੁੜਦਾ ਮਨੁੱਖ। ਫਿਰ ਤੋਟ ਨ ਆਵੇ ਜਪ ਨਿਰੰਕਾਰ। ਮਹਾਰਾਜ ਕਹਿੰਦੇ ਪ੍ਰਮਾਤਮਾ ਦਾ ਨਾਮ ਜਪ ਕੇ ਕਦੇ ਇਹਨਾਂ ਦੀ ਥੋੜ ਨਹੀਂ ਹੁੰਦੀ। ਅੰਮ੍ਰਿਤ ਸ਼ਬਦ ਪੀਵੇ ਜਨ ਕੋਏ, ਨਾਨਕ ਤਾਂ ਕੀ ਪਰਮਗਤ ਹੋਏ। ਗੁਰੂ ਦਾ ਸ਼ਬਦ ਆਤਮਿਕ ਜੀਵਨ ਦੇਣ ਵਾਲਾ ਜਲ ਹੈ। ਜਿਹੜਾ ਵੀ ਮਨੁੱਖ ਇਹ ਨਾਮ ਜਲ ਪੀਂਦਾ ਹੈ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਉਸ ਦੀ ਸਭ ਤੋਂ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ। ਨਾਨਕ ਤਾਂ ਕੀ ਪਰਮਗਤ ਹੋਏ, ਪਰਮਗਤੀ ਹੋ ਜਾਂਦੀ ਹੈ ਜੀ, ਉਹਦੀ ਉੱਚੀ ਅਵਸਥਾ ਬਣ ਜਾਂਦੀ ਹੈ ਗੁਰੂ ਦੇ ਨਾਮ ਨਾਲ ਜੁੜ ਕੇ। ਤੇ ਮਨੁੱਖ ਦੁਨੀਆ ਦਾ ਕੀ ਦ੍ਰਿਸ਼ ਆ? ਦੁਨੀਆ ਜਦੋਂ ਸਰੀਰ ਛੱਡ ਜਾਂਦਾ ਮਨੁੱਖ, ਉਦੋਂ ਉਹਦੀ ਗਤੀ ਕਰਾਉਂਦੀ ਆ, ਕਹਿੰਦੇ ਉਹਦੀ ਗਤੀ ਹੋ ਜੇ। ਗਤੀ ਮਹਾਰਾਜ ਕਹਿੰਦੇ ਆ ਨਾਨਕ ਤਾਂ ਕੀ ਪਰਮਗਤ ਹੋਏ, ਪਰਮਗਤੀ ਤੇਰੀ ਹੋਣੀ ਆ ਨਾਮ ਬਾਣੀ ਨਾਲ ਜੁੜ ਕੇ, ਪ੍ਰਭੂ ਪਰਮਾਤਮਾ ਦਾ ਸਿਮਰਨ ਕਰਕੇ। ਤੇ ਸਰੀਰ ਛੱਡਣ ਤੋਂ ਬਾਅਦ ਲੋਕ ਕੋਈ ਹਰਿਦੁਆਰ ਤੁਰਿਆ ਫਿਰਦਾ ਗਤੀ ਕਰਾਉਣ ਜਾਣ ਵਾਸਤੇ। ਹੁਣ ਹਰਿਦੁਆਰ ਦਾ ਰੂਪ ਕੀਰਤਨਪੁਰ ਨੂੰ ਵੀ ਦੇ ਤਾਂ ਉੱਥੇ ਵੀ ਤੁਰੇ ਜਾਂਦੇ ਨੇ ਲੋਕ ਹੱਡੀਆਂ ਚੱਕ ਕੇ। ਇਹ ਗੱਲ ਕਰਨ ਵਾਲੀ ਆ ਜੀ, ਪਰ ਗੁਰੂ ਦਾ ਸਿਧਾਂਤ ਆ ਜਿਹੜਾ, ਗੁਰੂ ਛੇਵੇਂ ਪਾਤਸ਼ਾਹ ਦੇ ਬਚਨ ਨੇ ਹਰਗੋਬਿੰਦ ਸਾਹਿਬ ਦੇ। ਜਦੋਂ ਮਾਤਾ ਜੀ ਚੜ੍ਹਾਈ ਕਰੇ, ਅੰਗੀਠੇ ਦੀ ਸੰਭਾਲ ਹੋਈ ਤੇ ਸਿੱਖਾਂ ਨੇ ਕਿਹਾ ਵੀ ਮਹਾਰਾਜ ਅੰਗੀਠੇ ਦੀ ਸਾਂਭ ਸੰਭਾਲ ਦੀ ਵੀ ਮਰਜ਼ਾਦਾ ਦੱਸ ਦਿਓ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਮੁਖਾਰਬਿੰਦ ਤੋਂ, ਆਪਣੀਆਂ ਰਸਨਾ ਤੋਂ ਇਹ ਮਰਜ਼ਾਦਾ ਦੱਸੀ ਆ ਵੀ ਭਾਈ ਸਰੀਰ ਚੜ੍ਹਾਈ ਕਰ ਗਿਆ ਜਦੋਂ ਜੀਵ, ਉਹਨੂੰ ਅੰਗੀਠੇ 'ਤੇ ਚੜ੍ਹਾਇਆ ਜਾਂਦਾ, ਸੰਸਕਾਰ ਹੋ ਗਿਆ। ਜਦੋਂ ਅੰਗੀਠਾ ਠੰਡਾ ਹੋ ਗਿਆ, ਬਣਿਆ ਬਣਾਇਆ ਉਹਨੂੰ ਇਕੱਠਾ ਕਰਕੇ ਨੇੜੇ ਵਗਦੇ ਪਾਣੀ ਵਿੱਚ ਪਾ ਦਿਓ। ਨੇੜੇ ਵਗਦੇ ਪਾਣੀ ਵਿੱਚ, ਜਿਵੇਂ ਆਪਣੇ ਨਹਿਰ ਚੱਲਦੀ ਆ ਜਾਂ ਸੂਆ ਚੱਲਦਾ, ਪਾਣੀ ਵਗਦਾ, ਪਾ ਦਿਓ। ਜੇ ਨੇੜੇ ਪਾਣੀ ਨਹੀਂ ਹੈ ਮਹਾਰਾਜ ਕਹਿੰਦੇ, ਤਾਂ ਫਿਰ ਡੂੰਘਾ ਟੋਆ ਪੱਟ ਕੇ ਉਹਨੂੰ ਨੱਪ ਸਕਦੇ ਹਾਂ ਆਪਾਂ। ਇਹ ਮਰਜ਼ਾਦਾ ਗੁਰ ਮਰਜ਼ਾਦਾ ਤਾਂ। ਤੇ ਗਤੀ ਤੇਰੀ ਹੋਣੀ ਆ ਨਾਨਕ ਤਾਂ ਕੀ ਪਰਮਗਤ ਹੋਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਉਸ ਦੀ ਸਭ ਤੋਂ ਉੱਚੀ ਆਤਮ ਅਵਸਥਾ ਬਣ ਜਾਂਦੀ ਹੈ ਜਿਹਦੀ, ਜਿਹੜਾ ਪ੍ਰਭੂ ਪਰਮਾਤਮਾ ਦਾ ਅੰਮ੍ਰਿਤ ਸ਼ਬਦ ਪੀਵੇ ਜਨ ਕੋਏ। ਜਿਹੜਾ ਅੰਮ੍ਰਿਤ ਸ਼ਬਦ ਪੀਂਦਾ ਹੈ, ਸੁਣਦਾ ਕੰਨਾਂ ਨਾਲ ਹੀ ਸੁਣਨਾ, ਜੀਭਾਂ ਨਾਲ ਬੋਲਣਾ, ਜਿਹੜਾ ਇਹ ਪੀਂਦਾ ਹੈ ਭਾਈ ਉਹਦੀ ਪਰਮ ਗਤੀ ਹੋ ਜਾਂਦੀ ਹੈ। ਮਰਨ ਤੋਂ ਬਾਅਦ ਕੋਈ ਗਤੀ ਨਹੀਂ ਹੁੰਦੀ, ਕਰਾਉਂਦਾ ਫਿਰੇ ਲੱਖ, ਤੁਰਿਆ ਫਿਰੇ ਜਿੱਥੇ ਮਰਜ਼ੀ ਹੈ।
ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਆਸਾ ਘਰ ਸੱਤਵਾਂ ਮਹੱਲਾ ਪੰਜਵਾਂ, ਹਰ ਕਾ ਨਾਮ ਹਿਰਦੈ ਨਿਤ ਧਿਆਈ। ਨਾਮ ਦੀ ਗੱਲ ਹੀ ਕਰਦੀ ਹੈ ਗੁਰਬਾਣੀ ਵੀ ਪ੍ਰਭੂ ਪਰਮਾਤਮਾ ਦਾ ਨਾਮ ਹੀ ਹਿਰਦੇ ਵਿੱਚ ਧਿਆ ਭਾਈ ਆਪਦੇ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ, ਹੇ ਭਾਈ, ਅੰਗ ਸੰਗ ਵਸਦੇ ਗੁਰੂ ਦੀ ਹੀ ਕਿਰਪਾ ਨਾਲ ਮੈਂ ਪ੍ਰਮਾਤਮਾ ਦਾ ਨਾਮ ਸਦਾ ਆਪਣੇ ਹਿਰਦੇ ਵਿੱਚ ਧਿਆਉਂਦਾ ਹਾਂ ਤੇ ਨਾਮ ਧਿਆਉਣ ਦੇ ਨਾਲ ਇਸ ਤਰ੍ਹਾਂ ਮੈਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਲੰਘਣ ਜੋਗਾ ਹੋ ਰਿਹਾ ਹਾਂ। ਆਪਣੇ ਸੰਗੀਆਂ ਸਾਥੀਆਂ ਨੂੰ, ਗਿਆਨ ਇੰਦਰੀਆਂ ਨੂੰ ਪਾਰ ਲੰਘਾਉਣ ਜੋਗਾ ਬਣ ਜਾ ਬਣ ਰਿਹਾ ਹਾਂ। ਗਿਆਨ ਇੰਦਰੀਆਂ ਨੂੰ ਪਾਰ ਲੰਘਾਉਣਾ ਜੀ ਕਿੱਥੋਂ? ਅੱਖਾਂ ਮਾੜਾ ਨਾ ਦੇਖਣ। ਜਦੋਂ ਗੁਰੂ ਦਾ ਗਿਆਨ ਆ ਗਿਆ, ਫਿਰ ਅੱਖਾਂ ਮਾੜਾ ਨਹੀਂ ਦੇਖਣਗੀਆਂ, ਕੰਨ ਮਾੜਾ ਸੁਣਨਗੇ ਨਹੀਂ ਗੰਦ ਮੰਦ। ਅੱਖਾਂ ਰੱਬ ਦਾ ਰੂਪ ਦੇਖਣਗੀਆਂ, ਬਰਾਬਰ ਦੀ ਨੂੰ ਭੈਣ, ਛੋਟੀ ਨੂੰ ਧੀ, ਵੱਡੀ ਨੂੰ ਮਾਤਾ। ਇਸੇ ਤਰ੍ਹਾਂ ਹੀ ਬੀਬੀ ਨੂੰ ਉਪਦੇਸ਼ ਆ ਵੀ ਬਰਾਬਰ ਦੇ ਨੂੰ ਭਰਾ, ਵੱਡੇ ਨੂੰ ਪਿਓ ਸਮਾਨ, ਛੋਟਿਆਂ ਨੂੰ ਬੱਚਿਆਂ ਸਮਾਨ, ਆਪਣੇ ਜੀਵਨ ਸਾਥੀ ਤੋਂ ਬਿਨਾਂ। ਫਿਰ ਅੱਖਾਂ ਚੰਗਾ ਦੇਖਣ ਲੱਗ ਗਈਆਂ। ਜੇ ਇਹ ਦ੍ਰਿਸ਼ਟ ਬਣ ਗਿਆ ਤਾਂ, ਇਹ ਦ੍ਰਿਸ਼ਟੀ ਬਣ ਗਈ ਤਾਂ, ਤੇਰੇ ਮਨ ਦੀ ਭਾਵਨਾ ਬਣ ਗਈ ਤਾਂ ਕੰਨ ਮਾੜਾ ਨਹੀਂ ਸੁਣਨਗੇ, ਕੰਨ ਚੰਗਾ ਸੁਣਨਗੇ, ਗੁਰੂ ਦੇ ਗੀਤ ਹੀ ਸੁਣਨਗੇ, ਚੰਗੀ ਗੱਲ ਸੁਣਨਗੇ, ਇਤਿਹਾਸਕ ਚੰਗੀਆਂ ਗੱਲਾਂ ਸੁਣਨਗੇ, ਸਮਾਜਿਕ ਗੱਲਾਂ ਵੀ ਚੰਗੀਆਂ ਸੁਣਨਗੇ, ਚੁਗਲੀ ਨਿੰਦਿਆ ਨਹੀਂ ਸੁਣਨਗੇ, ਗੰਦੇ ਗੀਤ ਨਹੀਂ ਸੁਣਨਗੇ। ਇਹ ਵੀ ਸੁਧਰ ਗਏ ਨਾ। ਤੇ ਜੀਭ ਸਵਾਦਾਂ 'ਚ ਪੈ ਕੇ ਗੰਦ ਮੰਦ ਨਹੀਂ ਖਾਏਗੀ। ਫਿਰ ਸਹੀ ਜਿਹੜੇ ਸੱਤੀ ਪਦਾਰਥ ਪ੍ਰਭੂ ਪਰਮਾਤਮਾ ਨੇ ਬਖਸ਼ੇ ਨੇ, ਜੀਭ ਉਹਨਾਂ ਦਾ ਸਵਾਦ ਚੱਖੇਗੀ ਜੋ ਸਰੀਰਕ ਲੋੜ ਵਾਸਤੇ ਜ਼ਰੂਰੀ ਹੈ। ਹੁਣ ਪਤਾ ਨਹੀਂ ਮਨੁੱਖ ਕੀ ਕੀ ਅੰਦਰ ਪਾ ਰਿਹਾ। ਮੋਟਰਸਾਈਕਲ 'ਚ, ਗੱਡੀ ਦੇ ਵਿੱਚ ਜਿਹੜੀ ਪੈਟਰੋਲ ਪੈਂਦਾ ਪੈਟਰੋਲ ਪਾਉਂਦਾ, ਜਿਹਦੇ 'ਚ ਡੀਜ਼ਲ ਪੈਂਦਾ ਡੀਜ਼ਲ ਪਾਉਂਦਾ। ਪੈਟਰੋਲ ਵਾਲੀ 'ਚ ਕਦੇ ਨਹੀਂ ਡੀਜ਼ਲ ਪਾਉਂਦਾ। ਕਾਹਤੋਂ ਨਹੀਂ ਪਾਉਂਦਾ? ਕਹਿੰਦਾ ਖਰਾਬ ਹੋ ਜੂ। ਪਰ ਆਪਣੀ ਟੈਂਕੀ 'ਚ ਪਤਾ ਹੀ ਨਹੀਂ ਕੀ ਕੁਛ ਪਾਈ ਜਾਂਦਾ, ਇਹਦਾ ਨਹੀਂ ਫਿਕਰ ਵੀ ਖਰਾਬ ਹੋ ਜੂ। ਕਹਿਣ ਦਾ ਭਾਵ ਆ ਵੀ ਇਸ ਤਰ੍ਹਾਂ ਕੰਨਾਂ ਰਾਹੀਂ ਵੀ ਗੰਦ ਨਹੀਂ ਪੈਣ ਦੇਊਗਾ ਗੁਰੂ ਦਾ ਪਿਆਰਾ ਹਿਰਦੇ ਘਰ ਵਿੱਚ, ਅੱਖਾਂ ਰਾਹੀਂ ਗੰਦ ਨਹੀਂ ਪੈਣ ਦੇਊ। ਇਹ ਹੌਲੀ ਹੌਲੀ ਬਣਦੀ ਆ ਜੀ, ਭਾਵਨਾ ਬਣੂਗੀ ਹੌਲੀ ਹੌਲੀ।